Salman Khan ਦੀ ਧਮਕੀਆਂ ਦੇ ਵਿਚਾਲੇ ਸਲਮਾਨ ਖਾਨ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ ਹੈ। ਬਿਆਨ ਆਇਆ ਸਲਮਾਨ ਖਾਨ ਦਾ, ਡੌਲਿਆਂ ਵਾਲੀ ਤਸਵੀਰ ਸ਼ੇਅਰ ਕੀਤੀ ਹੈ ਤੇ ਲਿਖਿਆ ਹੈ, ਮੋਟੀਵੇਸ਼ਨ ਦੇ ਲਈ ਧੰਨਵਾਦ। ਸਲਮਾਨ ਖਾਨ ਨੂੰ ਇੱਕ ਵਾਰੀ ਫਿਰ ਤੋਂ ਜਾਨ ਤੋਂ ਮਾਰਨ ਦੀ ਧਮਕੀ ਮਿਲੀ ਸੀ ਤੇ ਧਮਕੀ ਦੇ ਵਿੱਚ ਕਿਹਾ ਗਿਆ ਸੀ ਕਿ ਘਰ ਦੇ ਵਿੱਚ ਵੜ ਕੇ ਬੰਬ ਦੇ ਨਾਲ ਉਡਾ ਦੇਵਾਂਗੇ ਤੇ ਪੁਲਿਸ ਨੇ ਅਣਪਛਾਤਿਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ, ਜਾਂਚ ਜਾਰੀ ਹੈ। ਤੇ ਇਸ ਸਭ ਦੇ ਵਿਚਾਲੇ ਕਿਉਂਕਿ ਸਲਮਾਨ ਖਾਨ ਨੂੰ ਬੈਕ ਟੂ ਬੈਕ ਇਹ ਧਮਕੀਆਂ ਮਿਲ ਰਹੀਆਂ ਨੇ ਔਰ ਇਸ ਤੋਂ ਪਹਿਲਾਂ ਜੇਕਰ ਜ਼ਿਕਰ ਕਰੀਏ ਤਾਂ ਸਲਮਾਨ ਖਾਨ ਦੇ ਘਰ ਦੇ ਉੱਤੇ ਫਾਇਰਿੰਗ ਵੀ ਕਰ ਦਿੱਤੀ ਗਈ ਸੀ। ਲਾਰੈਂਸ ਬਿਸ਼ਨੋਈ ਲਗਾਤਾਰ ਸਲਮਾਨ ਖਾਨ ਨੂੰ ਟਾਰਗੇਟ ਕਰਨ ਦੀ ਗੱਲ ਕਹਿੰਦਾ ਹੈ, ਜੇਲ੍ਹ ਦੇ ਵਿੱਚ ਬੰਦ ਹੈ। ਪਰ ਇਸ ਸਭ ਦੇ ਵਿਚਾਲੇ ਸਲਮਾਨ ਖਾਨ ਨੇ ਇੱਕ ਤਸਵੀਰ ਆਪਣੀ ਸ਼ੇਅਰ ਕੀਤੀ, ਡੌਲਿਆਂ ਵਾਲੀ ਤਸਵੀਰ ਸ਼ੇਅਰ ਕੀਤੀ, ਮੋਟੀਵੇਸ਼ਨ ਦੇ ਲਈ ਧੰਨਵਾਦ ਵੀ ਉਸ ਦੇ ਨਾਲ ਲਿਖਿਆ। ਹਾਲਾਂਕਿ ਸਿੱਧੇ ਤੌਰ ਦੇ ਉੱਤੇ ਜੋ ਕੁਝ ਉਹ ਫੇਸ ਕਰ ਰਹੇ ਨੇ ਉਸ ਦੇ ਬਾਰੇ ਤਾਂ ਕੁਝ ਨਹੀਂ ਲਿਖਿਆ, ਪਰ ਹਾਂ ਇਹ ਤਸਵੀਰ ਵੀ ਆਪਣੇ ਆਪ ਦੇ ਵਿੱਚ ਕਹਾਣੀ ਨੂੰ ਬਿਆਨ ਕਰਦੀ ਹੈ। ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ। ਸਿਵਲ ਹਸਪਤਾਲ ਦੇ ਵਿੱਚ ਹੰਗਾਮੇ ਦੇ ਮਾਮਲੇ ਦੇ ਵਿੱਚ ਗ੍ਰਿਫਤਾਰੀਆਂ ਹੋਈਆਂ ਨੇ। 3 ਮੁਲਜ਼ਮ ਗ੍ਰਿਫਤਾਰ ਕੀਤੇ ਗਏ ਨੇ। ਗੁਰਦਾਸਪੁਰ ਪੁਲਿਸ ਨੇ 4 ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਹੈ। 4 ਮੁਲਜ਼ਮ ਗ੍ਰਿਫਤਾਰ ਕੀਤੇ ਗਏ ਨੇ, ਬਾਕੀ ਮੁਲਜ਼ਮਾਂ ਦੀ ਵੀ ਪੁਲਿਸ ਪਛਾਣ ਕਰ ਰਹੀ ਹੈ। ਸਿਹਤ ਮੰਤਰੀ ਨੇ ਸਖਤ ਕਾਰਵਾਈ ਦੇ ਆਦੇਸ਼ ਦਿੱਤੇ ਸਨ। ਨੁਕਸਾਨ ਤੋਂ 10 ਗੁਣਾ ਜ਼ਿਆਦਾ ਭਰਪਾਈ ਕਰਵਾਵਾਂਗੇ, ਇਹ ਵੀ ਪੁਲਿਸ ਕਹਿ ਰਹੀ ਹੈ। ਸਰਕਾਰੀ ਸੰਪਤੀ ਨੂੰ ਨੁਕਸਾਨ ਦੀਆਂ ਧਾਰਾਵਾਂ ਦੇ ਤਹਿਤ ਕਾਰਵਾਈ ਹੋਵੇਗੀ।
ਸਾਨੂੰ ਕੰਪਲੇਂਟ ਜਿਹੜੀ ਹੈਗੀ ਉਹ ਸਿਵਲ ਹਸਪਤਾਲ ਵੱਲੋਂ ਮੌਸੂਲ ਹੋ ਗਈ ਸੀ, ਜਿਹਦੇ 'ਚ ਇੱਕ FIR number ਜਿਹੜੀ ਹੈਗੀ ਸਦਰ ਦੇ ਵਿੱਚ ਅਸੀਂ ਰਜਿਸਟਰ ਕੀਤੀ ਹੈ। ਉਹਦੇ 'ਚ ਜਿਹੜਾ ਪੰਜਾਬ ਪ੍ਰੋਟੈਕਸ਼ਨ ਆਫ ਜਿਹੜਾ ਮੈਡੀਕੇਅਰ ਪਰਸਨ ਐਂਡ ਇੰਸਟੀਟਿਊਸ਼ਨ ਜਿਹੜਾ ਐਕਟ ਹੈਗਾ, ਉਹਦੀ ਸੈਕਸ਼ਨ 4 ਦੇ ਇਲਾਵਾ BNS ਦੀ ਧਾਰਾ ਦੇ ਤਹਿਤ ਜਿਹੜਾ ਹੈਗਾ ਅਸੀਂ ਬਹੁਤ ਸਟ੍ਰਿਕਟ ਜਿਹੜੀ FIR ਜਿਹੜੀ ਹੈਗੀ ਇਹਦੇ 'ਚ ਦਰਜ ਕੀਤੀ ਹੈਗੀ ਔਰ ਇਹਦੇ 'ਚ ਅਸੀਂ ਚਾਰਜ ਕਰ ਲਏ ਹੈਗੇ। ਰੈਸਟ ਆਫ ਦਾ ਜਿਹੜੇ ਬੰਦੇ ਹੈਗੇ ਉਹਨਾਂ ਨੂੰ ਜਲਦੀ ਜਿਹੜਾ ਹੈਗਾ ਅਰੈਸਟ ਕਰ ਲਿਆ ਜਾਵੇਗਾ। ਇਸ ਤੋਂ ਇਲਾਵਾ ਬਾਕੀ ਜਿਹੜੇ ਉਹਨਾਂ ਦੇ ਡੈਮੇਜ ਦੇ ਬਾਰੇ ਹੈ, ਉਹਨਾਂ ਨੂੰ DC ਸਾਹਿਬ ਇੱਕ
ਸਰ, ਕਿੰਨੇ ਕਿੰਨੇ ਬੰਦੇ ਦੋਨੋਂ ਇਨਵੋਲਵਮੈਂਟ ਹੈਗੀ ਸਾਰੀ?
ਦੇਖੋ ਜੀ, ਅਭੀ ਤਾਂ ਐਜ਼ ਆਫ now ਜਿਹੜਾ 8 ਬੰਦਿਆਂ ਦਾ ਇਨਵੋਲਵਮੈਂਟ ਆਇਆ, 4 ਬੰਦੇ ਅਰੈਸਟ ਹੋ ਗਏ, ਬਾਕੀਆਂ ਨੂੰ ਅਸੀਂ ਫੜ ਲਾਂਗੇ।
ਅਗਲੀ ਖਬਰ ਦਾ ਰੁਖ ਕਰਦੇ ਹਾਂ। ਬੁੱਢੇ ਨਾਲੇ ਦੇ ਉੱਤੇ ਪਹੁੰਚੀ ਹੈ ਸੰਤ ਸੀਚੇਵਾਲ ਦੀ ਟੀਮ। ਕੁਝ ਥਾਵਾਂ ਦੇ ਉੱਤੇ ਪਾਣੀ ਦੇ ਉਹਨਾਂ ਦੇ ਵੱਲੋਂ ਸੈਂਪਲ ਲਏ ਗਏ। ਸੜਕ ਕਿਨਾਰੇ ਬਣੇ ਪੁਲ ਦਾ ਵੀ ਜਾਇਜ਼ਾ ਲਿਆ ਗਿਆ। ਪੁਲ ਦੇ ਜ਼ਰੀਏ ਬੁੱਢੇ ਨਾਲੇ ਦੇ ਵਿੱਚ ਗੰਦਾ ਪਾਣੀ ਜਾਂਦਾ ਹੈ। ਬੁੱਢੇ ਦਰਿਆ ਨੂੰ ਪ੍ਰਦੂਸ਼ਣ ਮੁਕਤ ਕੀਤਾ ਜਾਵੇਗਾ। ਤਾਂ ਕਾਬਲੇ ਗੌਰ ਹੈ ਕਿ ਬੁੱਢੇ ਨਾਲੇ ਦੇ ਮੁੱਦੇ ਦੇ ਉੱਤੇ ਪਿਛਲੇ ਦਿਨੀ ਸਿਆਸਤ ਖੂਬ ਹੁੰਦੀ ਹੋਈ ਨਜ਼ਰ ਆਈ ਸੀ ਤੇ ਇਸ ਸਭ ਦੇ ਵਿਚਾਲੇ ਬੁੱਢੇ ਨਾਲੇ ਨੂੰ ਲੈ ਕੇ ਬਹੁਤ ਸਾਰੀਆਂ ਸਮਾਜ ਸੇਵੀ ਜਥੇਬੰਦੀਆਂ ਦੇ ਵੱਲੋਂ ਵੀ ਆਵਾਜ਼ ਚੁੱਕੀ ਗਈ ਤੇ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਕਾਬਲੇ ਗੌਰ ਹੈ ਕਿ ਸੰਤ ਸੀਚੇਵਾਲ ਇੱਕ ਵਾਰ ਫਿਰ ਤੋਂ ਐਕਟਿਵ ਨਜ਼ਰ ਆ ਰਹੇ ਨੇ, ਰਾਜ ਸਭਾ ਮੈਂਬਰ ਨੇ ਔਰ ਦੂਜੇ ਪਾਸੇ ਉਹਨਾਂ ਦੀ ਟੀਮ ਉੱਥੇ ਪਹੁੰਚੀ ਸੀ, ਜਾਇਜ਼ਾ ਲਿਆ ਪੂਰੇ ਹਾਲਾਤ ਦਾ, ਉੱਥੇ ਕੀ ਕੀ ਕੁਝ ਹਾਲਾਤ।
ਉਧਰ ਬਾਲੀਵੁੱਡ ਦੇ ਅਦਾਕਾਰ ਅਕਸ਼ੇ ਕੁਮਾਰ, ਅਨੰਨਿਆ ਪਾਂਡੇ ਅੰਮ੍ਰਿਤਸਰ ਪਹੁੰਚੇ, ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋਏ। ਦਰਬਾਰ ਸਾਹਿਬ ਦੇ ਵਿੱਚ ਉਹਨਾਂ ਨੇ ਮੱਥਾ ਟੇਕਿਆ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਦਰਬਾਰ ਸਾਹਿਬ ਤੋਂ ਬਾਅਦ ਅਕਸ਼ੇ ਕੁਮਾਰ ਆਪਣੀ ਟੀਮ ਦੇ ਨਾਲ ਜਲਿਆਂਵਾਲੇ ਬਾਗ ਵੀ ਪਹੁੰਚੇ, ਜਿੱਥੇ ਉਹਨਾਂ ਨੇ ਸਵਾਲਾਂ ਦੇ ਜਵਾਬ ਪੰਜਾਬੀ ਦੇ ਵਿੱਚ ਦਿੱਤੇ। ਕਾਬਲੇ ਗੌਰ ਹੈ, ਮੂਵੀ ਆ ਰਹੀ ਹੈ ਕੇਸਰੀ ਚੈਪਟਰ 2। ਇੱਕ ਕੇਸਰੀ ਸਾਰਾਗੜ੍ਹੀ ਦੇ ਉੱਤੇ ਬਣੀ ਸੀ, ਜਿਸ ਦੇ ਵਿੱਚ 21 ਸਿੱਖ ਜਿਹੜੇ ਜਵਾਨ ਸੀ ਉਹਨਾਂ ਦੀ ਪੂਰੀ ਕਹਾਣੀ ਸੀ। ਉਹ ਆਪਾਂ ਮੂਵੀ ਕੇਸਰੀ, ਜਿਸ ਦੇ ਵਿੱਚ ਅਕਸ਼ੇ ਕੁਮਾਰ ਮੁੱਖ ਭੂਮਿਕਾ ਦੇ ਵਿੱਚ ਸੀ, ਦੇਖੀ ਹੈ। ਤੇ ਹੁਣ ਇੱਕ ਮੂਵੀ ਜਿਹੜੀ ਆ ਰਹੀ ਹੈ ਕੇਸਰੀ ਚੈਪਟਰ 2, ਇਸ ਦੇ ਵਿੱਚ ਜਲਿਆਂਵਾਲੇ ਬਾਗ ਦਾ ਜ਼ਿਕਰ ਹੈ। ਜਲਿਆਂਵਾਲੇ ਬਾਗ ਦੇ ਮੁੱਦੇ ਦੇ ਉੱਤੇ ਗੱਲਬਾਤ ਹੋ ਰਹੀ ਹੈ ਔਰ ਅਕਸ਼ੇ ਕੁਮਾਰ ਉਸ ਦੇ ਵਿੱਚ ਇੱਕ ਵਕੀਲ ਦੇ ਤੌਰ ਦੇ ਉੱਤੇ ਨਜ਼ਰ ਆਉਣਗੇ। ਤੇ ਇਸ ਮੌਕੇ ਜਲਿਆਂਵਾਲੇ ਬਾਗ ਦੇ ਵਿੱਚ ਜਦੋਂ ਪਹੁੰਚੇ ਹੋਏ ਸਨ, ਉੱਥੇ ਗੁਰਦਾਸ ਮਾਨ ਵੀ ਨਜ਼ਰ ਆਏ, ਗੁਰਪ੍ਰੀਤ ਘੁੱਗੀ ਵੀ ਉੱਥੇ ਨਾਲ ਪਹੁੰਚੇ ਹੋਏ ਸਨ, ਬੀ ਪਰਾਕ ਵੀ ਉੱਥੇ ਪਹੁੰਚੇ ਹੋਏ ਸੀ।
ਫਾਰਮੈਟ ਵਿੱਚ ਮੈਨੂੰ ਬਹੁਤ ਕੁਝ ਚੀਜ਼ਾਂ ਦੱਸੋ ਤਾਂ ਕਿ ਅਗਰ ਮੌਕਾ ਮਿਲੇ ਤਾਂ ਇੰਨੇ ਵੱਡੇ ਗੁਰੂਆਂ ਦੇ, ਮਤਲਬ ਮੈਂ ਦੱਸ ਨਹੀਂ ਸਕਦਾ ਕਿ ਮਤਲਬ ਅਗਰ ਮੈਨੂੰ ਮੌਕਾ ਮਿਲੇ ਹਰੀ ਸਿੰਘ ਨਲਵਾ ਜੀ ਖੇਡਣ ਦਾ, ਤੇ ਮਤਲਬ ਮੇਰੇ ਵਾਸਤੇ ਤੇ ਬਹੁਤ ਹੀ ਵੱਡੀ ਗੱਲ ਹੋ ਜਾਏਗੀ ਫਾਰਮੈਟ।
कि तलवारों पे सर वार दिए, अंगारों ने जिस्म जलाया है, तब जाके कहीं हम।